ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚਾ ਖਾਲਸਾ ਪੰਥ ਬੜੀ ਅਕੀਦਤ ਦੇ ਨਾਲ ਮਾਤਾ ਗੁਜਰ ਕੌਰ ਜੀ ਦਾ ਜਨਮ ਦਿਹਾੜਾ ਅੱਜ ਮਨਾ ਰਿਹਾ। ਮਾਤਾ ਜੀ ਦਾ ਜਨਮ ਪਿਤਾ ਭਾਈ ਲਾਲ ਚੰਦ ਜੀ, ਮਾਤਾ ਬਿਸ਼ਨ ਕੌਰ ਜੀ ਦੇ ਗ੍ਰਹਿ ਵਿਖੇ ਸ਼੍ਰੀ ਕਰਤਾਰਪੁਰ ਹੋਇਆ। ਪਿਛੋਕੜ ਇਸ ਪਰਿਵਾਰ ਦਾ ਲਖਨੌਰ, ਜੋ ਅੱਜ ਕੱਲ੍ਹ ਹਰਿਆਣੇ 'ਚ ਹੈ, ਉੱਥੋਂ ਦਾ। ਉੱਥੇ ਵੀ ਮਾਤਾ ਜੀ ਨੇ ਚਰਨ ਪਾਏ, ਧੰਨ ਗੁਰੂ ਗੋਬਿੰਦ ਸਿੰਘ ਹਜ਼ੂਰ ਨੇ ਵੀ ਚਰਨ ਪਾਏ ਲਖਨੌਰ ਦੀ ਧਰਤੀ ਤੇ ਵੀ। ਸੋ ਸ਼੍ਰੀ ਕਰਤਾਰਪੁਰ ਦੀ ਧਰਤੀ ਤੇ ਹੀ ਮਾਤਾ ਜੀ ਦਾ ਵਿਆਹ ਹੋਇਆ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਹਜ਼ੂਰ ਦੇ ਨਾਲ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਦੇ ਨਾਲ। ਸੋ ਅੱਜ ਸਮੁੱਚਾ ਸਿੱਖ ਜਗਤ ਉਹ ਮਹਾਨ ਕਰਨੀ, ਉਹ ਸਿਦਕ, ਉਹ ਸਾਧਨਾ, ਉਹ ਤਪ ਜੋ ਮਾਤਾ ਜੀ ਨੇ ਕੀਤਾ, ਜੋ ਸਿੱਖਿਆ ਮਾਤਾ ਜੀ ਨੇ ਦਿੱਤੀ, ਜੋ ਧਰਮ ਦੀ ਵਾੜ ਬਣ ਕੇ ਮਾਤਾ ਜੀ ਨੇ ਜ਼ੁਲਮੀ ਹਤਿਆਰਿਆਂ ਦੇ ਕੋਲੋਂ ਧਰਮ ਦੇ ਬੂਟਿਆਂ ਦੀ ਰਾਖੀ ਕੀਤੀ ਠੰਡੇ ਬੁਰਜ ਵਿੱਚ ਬੈਠ ਕੇ, ਉਹ ਕਰਨੀ ਨੂੰ ਅੱਜ ਸਾਰਾ ਸੰਸਾਰ ਨਮਸਕਾਰ ਕਰ ਰਿਹਾ। ਤੋ ਮਾਤਾ ਜੀ, ਮੈਂ ਤੇ ਇਹੀ ਕਹਾਂਗਾ ਕਿ ਠੰਡਾ ਬੁਰਜ ਸਾਡਾ ਇੰਸਟੀਚਿਊਟ ਹੈ ਤੇ ਮਾਂ ਗੁਜਰੀ ਜੀ ਸਾਡੇ ਸਿੱਖੀ ਦੇ ਟੀਚਰ ਨੇ, ਅਧਿਆਪਕ ਨੇ, ਜਿਹੜੇ ਸਿਖਾਉਂਦੇ ਨੇ ਕਿ ਸਿਦਕ ਕਿਵੇਂ ਨਿਭਾਉਣਾ, ਜ਼ੁਲਮ ਦੇ ਅੱਗੇ ਝੁਕਣਾ ਨਹੀਂ, ਕਿਵੇਂ ਜ਼ੁਲਮ ਦੀਆਂ ਜੜ੍ਹਾਂ ਪੱਟਣੀਆਂ। ਸੋ ਅਸੀਂ ਬਹੁਤ ਲੋੜ ਹੈ ਕਿ ਅੱਜ ਸਾਰੇ ਮਾਂ ਗੁਜਰੀ ਜੀ ਦੀਆਂ ਪ੍ਰੇਰਨਾਵਾਂ ਨੂੰ, ਸਿੱਖਿਆਵਾਂ ਨੂੰ ਹਿਰਦੇ 'ਚ ਵਸਾਈਏ, ਭਾਵਨਾ ਦੇ ਨਾਲ ਨਤਮਸਤਕ ਹੋਈਏ। ਸਮਾਗਮ ਹੋ ਰਹੇ ਨੇ ਵੱਡੇ ਪੱਧਰ ਤੇ, ਹਾਜ਼ਰੀਆਂ ਭਰ ਕੇ ਗੁਰੂ ਕੀਆਂ ਖੁਸ਼ੀਆਂ ਲਈਏ। ਤੋ ਸਾਰਿਆਂ ਨੂੰ ਮਾਤਾ ਜੀ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਖ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਕਰਤਾਰਪੁਰ ਦੀ ਧਰਤੀ ਤੇ ਹੋ ਰਹੇ ਨੇ, ਪਰ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਜਿਹੜੀ ਹੈ, ਇਹ ਮਾਤਾ ਜੀ ਦੀ ਕਰਮ ਭੂਮੀ ਹੈ। ਸ਼ਹੀਦੀ ਹੋਈ ਮਾਤਾ ਜੀ ਦੀ ਇੱਥੇ, ਸਿਦਕ ਨਿਭਾਇਆ ਸਿੱਖੀ ਕੇਸਾਂ ਸਵਾਸਾਂ ਨਾਲ। ਸੋ ਠੰਡੇ ਬੁਰਜ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ, ਜੋ ਸ਼੍ਰੀ ਫਤਿਹਗੜ੍ਹ ਸਾਹਿਬ ਅਖੰਡ ਪਾਠ ਸਾਹਿਬ ਚੱਲ ਰਹੇ ਆ, ਬੜੀ ਅਕੀਦਤ ਨਾਲ ਸੰਗਤਾਂ ਲਗਾਤਾਰ ਠੰਡੇ ਬੁਰਜ ਵਿਖੇ ਸ਼ਹੀਦੀ ਸਥਾਨ ਜੋ ਮਾਤਾ ਜੀ ਦਾ, ਉੱਥੇ ਹਾਜ਼ਰੀਆਂ ਭਰ ਰਹੀਆਂ। ਸੋ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਹੁਣ ਭੋਗ ਪਾਏ ਗਏ, ਬੇਅੰਤ ਸੰਗਤਾਂ ਨੇ ਹਾਜ਼ਰੀ ਭਰੀ ਹੈ। ਰਾਤ ਦੇ ਸਮਾਗਮਾਂ ਵਾਸਤੇ ਵੱਡੀ ਤਿਆਰੀ ਹੈ। ਸੋ ਸਭ ਸੰਗਤਾਂ ਹੁੰਮ ਹੁਮਾ ਕੇ ਆਓ, ਮਾਤਾ ਜੀ ਦੀਆਂ ਖੁਸ਼ੀਆਂ ਲਈਏ, ਗੁਰਮਤਿ ਦੀਆਂ ਸਿੱਖਿਆਵਾਂ ਲੈ ਕੇ ਜੀਵਨ ਸਾਕਾਰਤ ਕਰੀਏ।
ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਮੈਨੇਜਮੈਂਟ ਵੱਲੋਂ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਚਾਰ ਸੌ ਸਾਲਾ ਜਨਮ ਸ਼ਤਾਬਦੀ ਦੇ ਜਿਹੜੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਔਰ ਇਹਦੇ 'ਚ ਸਮੁੱਚੀਆਂ ਸੰਗਤਾਂ ਨੇ ਹਿੱਸਾ ਲਿਆ ਔਰ ਮੈਂ ਸਾਰੀਆਂ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ। ਔਰ ਜਿੱਥੇ ਮਾਤਾ ਜੀ ਦੇ ਨਿਡਰਤਾ ਨਿਡਰਤਾ ਔਰ ਬਹੁਤ ਹੀ ਸਹਿਣਸ਼ੀਲਤਾ ਦੇ ਨਾਲ ਜਿਹੜਾ ਉਹਨਾਂ ਨੇ ਮੁਗਲਾਂ ਦਾ ਟਾਕਰਾ ਕੀਤਾ, ਉਹਨਾਂ ਦੇ ਪੂਰਨਿਆਂ 'ਤੇ ਆਪਾਂ ਨੂੰ ਚੱਲਣਾ ਚਾਹੀਦਾ ਔਰ ਸਾਰੇ ਸੰਗਤਾਂ ਨੂੰ ਅੱਜ ਦੇ ਦਿਨ ਦੀ ਮੈਂ ਲੱਖ ਲੱਖ ਵਧਾਈ ਦਿੰਦਾ ਔਰ ਬੇਨਤੀ ਕਰਦਾ ਕਿ ਆਓ ਆਪਾਂ ਉਹਨਾਂ ਗੁਰੂ ਸਾਹਿਬਾਨਾਂ ਦੇ ਚਲਾਏ ਹੋਏ ਪੂਰਨਿਆਂ 'ਤੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਾਤਾ ਗੁਜਰੀ ਜੀ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ, ਚੌਥੀ ਸ਼ਤਾਬਦੀ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅੱਜ ਸਵੇਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋ- ਭੋਗ ਪਵਾਏ ਗਏ। ਸ਼ਾਮ ਨੂੰ ਛੇ ਵਜੇ ਜਿਹੜਾ ਕੀਰਤਨ ਦਰਬਾਰ ਹੈ, ਉਹ ਹੋਣਾ। ਸਮੁੱਚੀ ਸੰਗਤ ਨੂੰ ਜਿੱਥੇ ਮੈਂ ਜਨਮ ਦਿਨ ਦੀਆਂ ਵਧਾਈਆਂ ਦਿੰਦਾ, ਉੱਥੇ ਅਪੀਲ ਵੀ ਕਰਦਾ ਵੀ ਸ਼ਾਮ ਨੂੰ ਕੀਰਤਨ ਦਰਬਾਰ ਵਿੱਚ ਸ਼ਾਮਲ ਹੋ ਕੇ ਮਾਤਾ ਜੀ ਦੇ ਸਤਿਕਾਰ ਭੇਟ ਕਰੀਏ ਤੇ ਉਹਨਾਂ ਦੀ ਅਸ਼ੀਰਵਾਦ ਲਈਏ।